ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਮਹਾਵੀਰ ਤੇ ਗੌਤਮ ਦੀ ਕਥਾ। ਮਹਾਵੀਰ ਦੀ ਮੌਤ ਦਾ ਦਿਨ ਆ ਗਿਆ ਸੀ। ਮਹਾਵੀਰ ਦਾ ਸਭ ਤੋਂ ਪ੍ਰਮੁੱਖ ਚੇਲਾ ਗੌਤਮ ਕਿਸੇ ਨੇੜਲੇ ਪਿੰਡ ਵਿੱਚ ਉਪਦੇਸ਼ ਦੇਣ ਗਿਆ ਹੋਇਆ ਸੀ। ਮਹਾਵੀਰ ਨੇ ਜਾਣਬੁੱਝ ਕੇ ਭੇਜਿਆ ਸੀ। ਮਹਾਵੀਰ ਛੇ ਮਹੀਨਿਆਂ ਤੋਂ ਬਿਮਾਰ ਸਨ। ਦੀਵਾ ਟਿਮ ਟਿਮਾ ਰਿਹਾ ਸੀ ਕਿ ਕਦੋਂ ਜੋਤ ਉੱਡ ਜਾਵੇ, ਕੋਈ ਨਹੀਂ ਕਹਿ ਸਕਦਾ ਸੀ। ਸਾਰੇ ਚੇਲੇ ਇਕੱਠੇ ਹੋ ਗਏ ਸਨ, ਦੂਰ ਦੂਰ ਤੋਂ ਆ ਗਏ ਸਨ। ਉਹਨਾਂ ਚੋਂ ਕਈ ਤਾਂ ਸੈਂਕੜੇ ਮੀਲਾਂ ਦਾ ਸਫ਼ਰ ਤੈਅ ਕਰਕੇ ਮਹਾਵੀਰ ਦੇ ਅੰਤਮ ਦਰਸ਼ਨਾਂ ਲਈ ਹਾਜ਼ਰ ਹੋਏ ਸਨ। ਗੌਤਮ ਜੋ ਜੀਵਨ ਭਰ ਨਾਲ ਰਿਹਾ, ਜੋ ਪਰਛਾਵੇਂ ਵਾਂਗ ਨਾਲ ਰਿਹਾ, ਜਿਸ ਨੇ ਮਹਾਵੀਰ ਦੀ ਇੰਨੀ ਅਣਥੱਕ ਸੇਵਾ ਕੀਤੀ ਜਿੰਨੀ ਸ਼ਾਇਦ ਹੀ ਕਿਸੇ ਨੇ ਕਿਸੇ ਦੀ ਕੀਤੀ ਹੋਵੇ, ਪਰ ਉਸ ਨੂੰ ਇੱਕ ਦਿਨ ਪਹਿਲਾਂ ਹੀ ਮਹਾਵੀਰ ਨੇ ਕਿਹਾ ਕਿ ਗੌਤਮ, ਤੂੰ ਨੇੜੇ ਦੇ ਇਸ ਪਿੰਡ ਵਿੱਚ ਜਾ, ਭਿੱਖਿਆ ਵੀ ਮੰਗ ਲਿਆਉਣਾ ਤੇ ਪਿੰਡ ਦੇ ਲੋਕਾਂ ਨੂੰ ਉਪਦੇਸ਼ ਵੀ ਦੇ ਆਉਣਾ। ਮਹਾਵੀਰ ਨੇ ਜਾਣਬੁੱਝ ਕੇ ਹੀ ਗੌਤਮ ਨੂੰ ਭੇਜਿਆ। ਉਸ ਦਾ ਮਨ ਬਿਲਕੁਲ ਵੀ ਨਹੀਂ ਸੀ ਜਾਣ ਦਾ, ਪਰ ਮਹਾਵੀਰ ਦਾ ਕਿਹਾ ਉਹ ਟਾਲ ਨਹੀਂ ਸੀ ਸਕਦਾ। ਮਹਾਵੀਰ ਨੇ ਕੁਝ ਬਹੁਤ ਗਹਿਰਾ ਸੋਚ ਕੇ ਕਿਸੇ ਸਮੱਸਿਆ ਦਾ ਹੱਲ ਕੱਢਣ ਵਾਂਗ ਉਸ ਨੂੰ ਭੇਜਿਆ ਸੀ। ਗੌਤਮ ਦੂਜੇ ਪਿੰਡ ਚਲਾ ਗਿਆ ਤੇ ਪਿੱਛੋਂ ਮਹਾਵੀਰ ਨੇ ਆਪਣਾ ਸਰੀਰ ਤਿਆਗ ਦਿੱਤਾ। ਗੌਤਮ ਤੇਜ਼ੀ ਨਾਲ ਤੁਰ ਰਿਹਾ ਸੀ, ਮੁੜਨ ਦੀ ਕਾਹਲੀ ਸੀ। ਧਿਆਨ ਉੱਧਰ ਹੀ ਹੈ ਕਿ ਮਹਾਵੀਰ ਬਿਮਾਰ ਹਨ। ਭੇਜਿਆ ਸੀ ਤਾਂ ਆਗਿਆ ਪੂਰੀ ਕਰਨੀ ਸੀ। ਜਲਦੀ ਜਲਦੀ ਭਿੱਖਿਆ ਮੰਗੀ, ਜਲਦੀ ਜਲਦੀ ਉਪਦੇਸ਼ ਦਿੱਤਾ ਤੇ ਕਾਹਲੀ ਕਾਹਲੀ ਵਾਪਸ ਮੁੜ ਰਿਹਾ ਸੀ। ਜਦੋਂ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਮਹਾਵੀਰ ਦੇ ਅੰਤਮ ਦਰਸ਼ਨ ਕਰਕੇ ਮੁੜ ਰਹੇ ਕੁਝ ਰਾਹਗੀਰ ਗੌਤਮ ਨੂੰ ਮਿਲੇ ਤੇ ਉਹਨਾਂ ਕਿਹਾ ਕਿ ਹੁਣ ਕਿੱਥੇ ਜਾ ਰਹੇ ਹੋ, ਹੁਣ ਕਿਸ ਦੇ ਲਈ ਜਾ ਰਹੇ ਹੋ? ਦੀਵਾ ਤਾਂ ਬੁਝ ਗਿਆ, ਪਿੰਜਰਾ ਪਿਆ, ਪੰਛੀ ਤਾਂ ਉੱਡ ਗਿਆ, ਫੁੱਲ ਮਿੱਟੀ ਵਿੱਚ ਮਿਲ ਗਿਆ, ਮਹਿਕ ਹਵਾ ਵਿੱਚ ਲੀਨ ਹੋ ਗਈ ਹੈ, ਤੁਸੀਂ ਹੁਣ ਕਿੱਥੇ ਜਾ ਰਹੇ ਹੋ? ਗੌਤਮ ਉੱਥੇ ਹੀ ਬੈਠ ਕੇ ਰੋਣ ਲੱਗ ਪਿਆ। ਉਸਨੇ ਉਹਨਾਂ ਰਾਹਗੀਰਾਂ ਨੂੰ ਪੁੱਛਿਆ ਕਿ ਮੈਨੂੰ ਸਿਰਫ ਇੱਕ ਗੱਲ ਦੱਸੋ ਕਿ ਕੀ ਉਹਨਾਂ ਨੇ ਆਪਣੇ ਆਖਰੀ ਪਲਾਂ ਵਿੱਚ ਮੈਨੂੰ ਯਾਦ ਕੀਤਾ ਸੀ ਜਾਂ ਨਹੀਂ, ਅਤੇ ਜੇ ਯਾਦ ਕੀਤਾ ਸੀ ਤਾਂ ਕੀ ਉਹ ਮੇਰੇ ਲਈ ਕੋਈ ਸੰਦੇਸ਼ ਛੱਡ ਗਏ ਹਨ ਜਾਂ ਨਹੀਂ? ਉਹਨਾਂ ਰਾਹਗੀਰਾਂ ਨੇ ਕਿਹਾ ਕਿ ਹਾਂ, ਉਹ ਆਖਰੀ ਸੰਦੇਸ਼ ਤੁਹਾਡੇ ਲਈ ਹੀ ਛੱਡ ਕੇ ਗਏ ਹਨ। ਮਹਾਵੀਰ ਨੇ ਕਿਹਾ ਕਿ ਗੌਤਮ ਨੂੰ ਮੈਂ ਜਾਣ ਬੁੱਝ ਕੇ ਦੂਰ ਭੇਜਿਆ ਕਿਉਂਕਿ ਨੇੜੇ ਰਹਿੰਦੇ ਰਹਿੰਦੇ ਉਹ ਭੁੱਲ ਹੀ ਗਿਆ ਸੀ ਕਿ ਇੱਕ ਹੋਣਾ ਹੈ। ਉਹ ਇੰਨਾ ਨੇੜੇ ਸੀ ਕਿ ਉਸ ਨੂੰ ਭੁੱਲ ਗਿਆ ਸੀ। ਉਸ ਨੂੰ ਦੂਰੀ ਦਾ ਅਹਿਸਾਸ ਕਰਾਉਣ ਲਈ ਕਿ ਨੇੜਤਾ ਵੀ ਇੱਕ ਦੂਰੀ ਹੈ, ਮੈਂ ਉਸ ਨੂੰ ਦੂਰ ਭੇਜਿਆ।
ਇਹ ਮੇਰਾ ਸੂਤਰ ਹੈ। ਗੌਤਮ ਨੂੰ ਕਹਿ ਦੇਣਾ ਕਿ ਹੇ ਗੌਤਮ, ਤੂੰ ਸਾਰੀ ਨਦੀ ਤਾਂ ਤੈਰ ਲਈ, ਹੁਣ ਕੰਢੇ ਤੇ ਆ ਕੇ ਕਿਉਂ ਰੁਕ ਗਿਆ? ਪੂਰੀ ਨਦੀ ਤੈਰ ਚੁੱਕਾ, ਹੁਣ ਕੰਢੇ ਨੂੰ ਵੀ ਛੱਡ ਦੇ, ਹੁਣ ਕਿਨਾਰੇ ਤੋਂ ਵੀ ਉੱਠ ਖੜ। ਇਹ ਸੰਦੇਸ਼ ਬਹੁਤ ਮਹੱਤਵਪੂਰਨ ਹੈ। ਜਿਵੇਂ ਕੋਈ ਆਦਮੀ ਨਦੀ ਪਾਰ ਕਰ ਜਾਵੇ ਤੇ ਫਿਰ ਕੰਢੇ ਨੂੰ ਫੜ ਕੇ ਨਦੀ ਵਿੱਚ ਹੀ ਪਿਆ ਰਹੇ, ਇਸ ਭੁਲੇਖੇ ਵਿੱਚ ਕਿ ਹੁਣ ਕੰਢਾ ਮਿਲ ਗਿਆ ਹੈ, ਹੁਣ ਕੀ ਹੋਰ ਕੀ ਕਰਨਾ ਹੈ, ਹੁਣ ਕਾਹਦੀ ਚਿੰਤਾ ਹੈ। ਪਰ ਹੈ ਉਹ ਨਦੀ ਵਿੱਚ ਹੀ ਕੰਢੇ ਨੂੰ ਫੜੇ ਹੋਏ। ਮਹਾਂਵੀਰ ਦੇ ਸੰਦੇਸ਼ ਦਾ ਅਰਥ ਸੀ, ਗੌਤਮ, ਤੂੰ ਸਭ ਕੁਝ ਛੱਡ ਦਿੱਤਾ, ਘਰ-ਬਾਰ ਪਰਿਵਾਰ ਸਭ ਕੁਝ ਛੱਡ ਕੇ ਮੇਰੇ ਕੋਲ ਆ ਗਿਆ, ਪਰ ਹੁਣ ਤੂੰ ਮੈਨੂੰ ਫੜ ਲਿਆ। ਹੁਣ ਤੂੰ ਸੋਚਦਾ ਹੈ ਕਿ ਹੁਣ ਮੈਂ ਕੀ ਕਰਨਾ। ਹੁਣ ਸਤਿਗੁਰੂ ਮਿਲ ਗਿਆ, ਹੁਣ ਉਸ ਦੀ ਸੇਵਾ ਕਰਦਾ ਰਹਾਂ, ਮੇਰਾ ਕੰਮ ਪੂਰਾ ਹੋ ਗਿਆ। ਹੁਣ ਤੂੰ ਕਿਨਾਰੇ ਨੂੰ ਫੜ ਕੇ ਰੁਕ ਗਿਆ, ਮੈਨੂੰ ਵੀ ਛੱਡ ਦੇ, ਕਿਉਂਕਿ ਬਾਹਰ ਕੁਝ ਵੀ ਫੜੀ ਰੱਖੋ ਤਾਂ ਉਹ ਬੰਧਨ ਹੈ। ਆਖਰ ਸਤਿਗੁਰੂ ਵੀ ਬੰਧਨ ਬਣ ਜਾਂਦਾ ਹੈ, ਜੋ ਸਤਿਗੁਰੂ ਹੋਰ ਸਾਰੇ ਬੰਧਨਾਂ ਤੋਂ ਮੁਕਤ ਕਰ ਦਿੰਦਾ ਹੈ ਤੇ ਅੰਤ ਵਿੱਚ ਆਪਣੇ ਨਾਲੋਂ ਵੀ ਮੁਕਤ ਕਰਵਾ ਦਿੰਦਾ ਹੈ, ਉਹੀ ਸੱਚਾ ਸਤਿਗੁਰੂ ਹੈ। ਰਾਹਗੀਰਾਂ ਕੋਲੋਂ ਆਪਣੇ ਲਈ ਮਹਾਂਵੀਰ ਦੇ ਕਹੇ ਇਹ ਵਚਨ ਸੁਣਦੇ ਸਾਰ ਹੀ ਗੌਤਮ ਸਮਾਧੀ ਨੂੰ ਉਪਲਬਧ ਹੋ ਗਿਆ। ਉਹ ਸਮਾਧੀ ਜੋ ਉਮਰ ਭਰ ਛਲਦੀ ਰਹੀ, ਉਹ ਇੱਕ ਪਲ ਵਿੱਚ ਪ੍ਰਾਪਤ ਹੋ ਗਈ। ਸੱਟ ਡੂੰਘੀ ਸੀ, ਝਟਕਾ ਜਿਹਾ ਸੀ ਕਿ ਪਹੁੰਚ ਗਿਆ ਹੋਵੇਗਾ ਰੂਹ ਦੇ ਧੁਰ ਤੱਕ।